ਕੀ ਹਾਲ ਆ ਦਰਸ਼ਕੋ ਸਾਰਿਆਂ ਦੇ? ਅੱਜ ਆਪਾਂ ਤੁਹਾਨੂੰ ਫੇਰ ਇੱਕ ਨਵੇਂ ਹਿੱਲ ਸਟੇਸ਼ਨ ਤੇ ਲੈ ਕੇ ਆ ਰਹੇ ਹਾਂ। ਨਵਾਂ ਹਿੱਲ ਸਟੇਸ਼ਨ ਵੀ ਤੁਹਾਨੂੰ ਦੱਸਾਂ ਤਾਂ ਕਸ਼ਮੀਰ ਦਾ ਬਹੁਤ ਹੀ ਖੂਬਸੂਰਤ ਪਹਿਲਗਾਮ ਹਿੱਲ ਸਟੇਸ਼ਨ ਆ ਇਹ ਪਹਿਲਗਾਮ। ਆਪਾਂ ਇਹ ਪਹਿਲਗਾਮ ਤੋਂ 5-7 ਕਿਲੋਮੀਟਰ ਹਜੇ ਪਿੱਛੇ ਸੀਗੇ, ਪਰ ਮੈਂ ਤੁਹਾਨੂੰ ਦਿਖਾ ਦੇਵਾਂ, ਮਹਾਂ ਵੀ ਇੱਥੇ ਦੀ ਖੂਬਸੂਰਤੀ ਦਿਖਾ ਦੇਵਾਂ। ਇਹ ਜੇਹਲਮ ਦਰਿਆ ਏ ਜਿਹੜਾ ਵਗ ਰਿਹਾ ਏ। ਦੇਖੋ ਤੁਸੀਂ ਆਵਾਜ਼ ਦੇਖੋਗੇ ਗੂੰਜਦੀ ਹੈ ਇੱਥੇ, ਅਸਲ ਦੇ ਵਿੱਚ ਆਵਾਜ਼ ਆ ਨਾ ਜਿਹੜੀ ਪੂਰੀ ਗੂੰਜਦੀ ਆ। ਸਾਹਮਣੇ ਤੁਹਾਨੂੰ ਬਰਫ਼ ਦੇ ਪਹਾੜ ਦੇ ਵੇ ਆ ਜਾਣਗੇ ਨਜ਼ਰ। ਇਹ ਜਾਣੀ ਜਿਹੜਾ ਪਹਿਲਗਾਮ ਹਿੱਲ ਸਟੇਸ਼ਨ ਆ ਬਾਈ, ਮੈਂ ਤੁਹਾਨੂੰ ਦੱਸਾਂ, ਇਹ ਅਨੰਤਨਾਗ ਤੋਂ ਮੈਨੂੰ ਲੱਗਦਾ ਅਸੀਂ ਆਏ ਆ, ਉੱਥੋਂ 30-35 ਕਿਲੋਮੀਟਰ ਦੀ ਦੂਰੀ ਦੇ ਉੱਪਰ ਆ ਇਹ ਅਨੰਤਨਾਗ ਤੋਂ। ਜੇ ਤੁਸੀਂ ਜਿਵੇਂ ਤੁਸੀਂ ਸ਼੍ਰੀਨਗਰ ਨਹੀਂ ਜਾਣਾ ਹੈਗਾ ਤਾਂ ਪਹਿਲਾਂ ਵਿੱਚੋਂ ਹੀ ਤੁਸੀਂ ਇੱਧਰ ਨੂੰ ਮੁੜ ਸਕਦੇ ਹੋ। ਆਹ ਦੇਖੋ ਤੁਸੀਂ ਇਹ ਦਰਖਤ ਦੇਖ ਰਹੇ ਹੋ ਨਾ, ਇਹ ਅਖਰੋਟਾਂ ਦੇ ਦਰਖਤ ਨੇ। ਜਿਵੇਂ ਨਾ ਆਪਣੇ ਡੇਕਾਂ ਡੂਕਾਂ ਉੱਗੇ ਆਉਂਦੀਆਂ ਨੇ, ਅਖਰੋਟ ਅਖਰੂਟ ਇੱਥੇ ਇੱਕਣੇ ਉੱਗੇ ਆਉਂਦੇ ਨੇ। ਆਹ ਦੇਖ ਲਓ ਤੁਸੀਂ, ਆਹ ਤੁਹਾਨੂੰ ਮਾੜਾ ਜਿਹਾ ਸ਼ਾਇਦ ਛੋਟਾ ਜਿਹਾ ਤੁਹਾਨੂੰ ਲੱਗਿਆ ਵਾ ਵੀ ਦਿਖਦਾ ਹੋਵੇ, ਧਿਆਨ ਨਾਲ ਜੇ ਦੇਖੋ ਤਾਂ ਇਹ ਅਖਰੋਟ ਨੇ। ਤੇ ਬਾਕੀ ਹੁਣ ਆਪਾਂ ਗਾਹਾਂ ਚੱਲਦੇ ਹਾਂ। ਮੈਂ ਕਿਹਾ ਸੀ ਵੀ ਆਪਾਂ ਸ਼ੁਰੂਆਤ ਇੱਥੋਂ ਕਰ ਲਈਏ ਤੇ ਹੁਣ ਬਾਕੀ ਤੁਹਾਨੂੰ ਗਾਹਾਂ ਦੇ ਨਜ਼ਾਰੇ ਦਿਖਾਉਂਦੇ ਆ। ਆਹ ਦੇਖੋ, ਪਹਿਲਾਂ ਨਦੀ ਦੇਖ ਕੇ ਰੂਹ ਨਹੀਂ ਰੱਜਦੀ, ਕਿਉਂਕਿ ਆਪਾਂ ਰਾਤ ਇੱਥੇ ਹੀ ਕੱਟੀ ਸੀਗੀ ਪਿੱਛੇ ਹੀ ਇਸ ਜਗ੍ਹਾ ਦੇ ਉੱਪਰ। ਇਹ ਤੋਂ ਪਹਿਲਗਾਮ ਤੋਂ 10 ਕਿਲੋਮੀਟਰ, ਹਨੇਰਾ ਹੋ ਗਿਆ ਸੀਗਾ ਆਉਂਦਿਆਂ ਨੂੰ, ਤੇ ਰਾਤ ਆਪਾਂ ਉਰੇ ਕੱਟੀ ਸੀਗੀ। ਤੇ ਬਾਕੀ ਤੁਸੀਂ ਹੁਣ ਗਾਹਾਂ ਆ ਜਾਓ, ਆਪਾਂ ਗਾਹਾਂ ਪਹਿਲਗਾਮ ਦੇ ਨਜ਼ਾਰੇ, ਬਾਕੀ ਆਪਾਂ ਗਾਹਾਂ ਗੱਲ ਕਰਦੇ ਆਂ ਵੀ ਜਿਹੜਾ ਕੁਛ ਆਉਂਦਾ ਆਈ ਜਾਊਗਾ, ਆਪਾਂ ਤੁਹਾਨੂੰ ਦਿਖਾਈ ਜਾਵਾਂਗੇ। ਚਲੋ ਫਿਰ ਆ ਜਾਓ, ਗਾਹਾਂ ਚੱਲਦੇ ਆਂ। ਦਰਸ਼ਕੋ, ਆਪਾਂ ਉੱਥੋਂ ਹੁਣ ਨਾ ਹੋਟਲ ਤੋਂ ਚੱਲ ਕੇ ਆਪਾਂ ਪਹਿਲਗਾਮ ਵਾਲੇ ਰਸਤੇ ਨੂੰ ਆ ਗਏ। ਇਹ ਦੇਖੋ ਤੁਸੀਂ, ਨਾਲ ਦੀ ਨਾਲ ਇੱਕ ਪਾਸੇ ਪੂਰੀ ਨਦੀ ਚੱਲੀ ਜਾਂਦੀ ਆ ਤੇ ਇੱਕ ਪਾਸੇ ਆ ਜਾਂਦੇ ਨੇ ਦਰਖਤ ਚੱਲੀ ਜਾਂਦੇ ਨੇ, ਸਮਝ ਲਓ ਜੰਗਲੇ ਆ ਇੱਕ ਪਾਸੇ। ਤੇ ਆਹ ਨਾਲ ਦੀ ਨਾਲ ਆਪਣੀ ਜਿਹੜੀ ਇਹ ਚੱਲ ਰਹੀ ਹੈ, ਨਦੀ ਚੱਲ ਰਹੀ ਆ। ਜਾਣੀ ਬਹੁਤ ਖੂਬਸੂਰਤ ਨਜ਼ਾਰਾ ਇਹ। ਜੇ ਤੁਸੀਂ ਇੱਧਰ ਨੂੰ, ਇੱਕ ਉਹ ਜਿਹੜੀ ਲੋਕਾਂ ਨੇ ਵਹਿਮ ਪਾਇਆ ਵਾ ਮਨ ਦੇ ਵਿੱਚ, ਡਰ ਵਾਲੀਆਂ ਗੱਲਾਂ, ਕੋਈ ਗੱਲ ਨਹੀਂ ਇਹੀ ਜੀ ਵੀਰੇ। ਕਸ਼ਮੀਰ ਦੇ ਵਿੱਚ ਤੁਸੀਂ ਘੁੰਮ ਸਕਦੇ ਹੋ ਫੁੱਲ ਸਿਕਿਉਰਿਟੀ ਤੇ ਬਹੁਤ ਵਧੀਆ ਲੋਕ ਨੇ ਇੱਥੋਂ ਦੇ, ਜਿਹੜੇ ਬਹੁਤ ਜ਼ਿਆਦਾ ਆਪਾਂ ਨੂੰ ਗਾਈਡੈਂਸ ਕਰਦੇ ਨੇ। ਕੋਈ ਵੀ ਤੁਹਾਨੂੰ ਕੰਮ ਹੋਵੇ, ਤੁਹਾਡੇ ਨਾਲ ਭੱਜ ਕੇ ਨਾਲ ਚੱਲਣਗੇ ਵੀ ਜਿੱਧਰ ਨੂੰ। ਆਹ ਦੇਖੋ ਤੁਸੀਂ, ਉੱਪਰ ਬਰਫ਼ ਦੇ ਪਹਾੜ ਨੇ। ਇਹ ਅਨੰਤਨਾਗ ਤੋਂ ਆਪਾਂ ਹੁਣ ਪਹਿਲਗਾਮ ਨੂੰ ਜਾ ਰਹੇ ਹਾਂ, ਪਹਿਲਗਾਮ ਦਾ ਰਸਤਾ ਹੈ। ਜਾਣੀ ਜੇ ਤੁਸੀਂ ਇੱਧਰ ਨੂੰ ਆਵੇਂ, ਟ੍ਰੈਫਿਕ ਜ਼ਰੂਰ ਰਹਿੰਦਾ ਹੈ, ਕਿਉਂਕਿ ਬਈ ਗੱਡੀਆਂ 24 ਘੰਟੇ ਹਰ ਟਾਈਮ ਚੱਲਦੀਆਂ ਰਹਿੰਦੀਆਂ ਨੇ। ਵੈਸੇ ਟਰੱਕ ਟਰੁੱਕ ਘੱਟ ਆ, ਗੱਡੀਆਂ ਦੀ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ। ਇਹ ਸਮਾਂ ਤੁਸੀਂ ਖੁੱਲ੍ਹਾ ਲੈ ਕੇ ਆਓ ਜੇ ਇੱਧਰ ਨੂੰ ਆਵੇਂਗੇ ਹੋ, ਵੀ ਲਾ ਲਓ ਵੀ ਹਫ਼ਤਾ ਤਾਂ 10 ਦਿਨ ਆਪਾਂ ਨੂੰ ਸਭ ਅੱਜ ਘੁੰਮਣਾ ਪਊਗਾ, ਇੰਨਾ ਟਾਈਮ ਤਾਂ ਆਪਾਂ ਨੂੰ ਲੱਗੂਗਾ। ਤੇ ਆ ਜਾਓ, ਆਪਾਂ ਫਿਰ ਗਾਹਾਂ ਹੁਣ ਹੋਰ ਦਿਖਾਉਂਦੇ ਆ ਪਹਿਲਗਾਮ ਕੰਨੀ ਨੂੰ ਚੱਲਦੇ ਚੱਲਦੇ, ਜੇ ਕੋਈ ਵਧੀਆ ਸੀਨ ਆਏ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਦਰਸ਼ਕੋ, ਇਹ ਤਾਂ ਜਿਹੜਾ ਰੋਡ ਪੈ ਜਾਂਦਾ ਏ, ਇਹ ਅਮਰਨਾਥ ਯਾਤਰਾ ਵਾਲਾ ਰੋਡ ਆ, ਉਹ ਰੋਡ ਆ ਇਹ। ਇਸ ਕਰਕੇ ਇਹਦੇ ਤੇ ਜਾਮ ਬਹੁਤ ਲੱਗ ਜਾਂਦਾ ਰੋਡ ਦੇ ਉੱਪਰ ਬਹੁਤ, ਜਾਣੀ ਸਲੋ ਸਪੀਡ ਤੇ ਜਾਂਦੇ ਹਾਂ, ਕਿਤੇ ਲੱਗ ਗਿਆ ਜਾਮ। ਤੇ ਬਾਕੀ ਸਭ ਤੋਂ ਵੱਡੀ ਇੱਥੇ ਹੈਗਾ ਜਿਵੇਂ ਜਿਹੜੇ ਬੱਕਰੀਆਂ ਵਾਲੇ ਨੇ, ਉਹਨਾਂ ਦਾ ਕੰਮ ਹੀ ਮੇਨ ਆ ਇੱਥੇ ਬੱਕਰੀਆਂ ਭੇਡਾਂ ਚਾਰਨੀਆਂ। ਹੁਣ ਸੜਕਾਂ ਦੇ ਉੱਪਰ ਜਾਣ ਵੀ, ਉਹ ਵਿਚਾਰੇ ਸੜਕਾਂ ਤੇ ਜਾਣਗੇ, ਹੋਰ ਕਿੱਧਰ ਨੂੰ ਜਾਣਗੇ? ਉਹਨਾਂ ਕਰਕੇ ਰੋਡ ਬਹੁਤ ਜਾਮ ਹੁੰਦੀ ਆ। ਆਹ ਗਾਹਾਂ ਦੇਖੋ ਤੁਸੀਂ, welcome to ਟੋਲ ਪਲਾਜ਼ਾ ਆ ਗਿਆ ਪਹਿਲਗਾਮ ਦਾ। ਇਹ ਜਿਹੜੀ ਸਾਰੀ ਯਾਤਰਾ ਹੁੰਦੀ ਹੈ ਨਾ ਅਮਰਨਾਥ ਦੀ, ਉਹ ਇਸੇ ਰੂਟ ਦੇ ਉੱਪਰ ਹੁੰਦੀ ਹੈ। ਇਸ ਕਰਕੇ ਉਰੇ ਜਾਮ ਬਹੁਤ ਜ਼ਿਆਦਾ ਲੱਗਦਾ ਹੈ। ਇਸ ਕਰਕੇ ਤੁਸੀਂ ਸਮੇਂ ਦੇ ਹਿਸਾਬ ਨਾਲ ਤੁਰਿਓ ਜੇ ਪਹਿਲਗਾਮ ਆਉਣਾ ਤੁਸੀਂ ਨੇ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕਹਿ ਤਾ ਵੀ 7-8 ਦਿਨ ਲੱਗਣਗੇ, ਉਹ ਜ਼ਰੂਰੀ ਨਹੀਂ ਹੈਗਾ। ਉਹ ਤੁਸੀਂ ਹੋ ਸਕਦਾ ਤੁਸੀਂ ਆਪਣਾ ਇੱਕੋ ਹਿੱਲ ਸਟੇਸ਼ਨ ਕਵਰ ਕਰਨਾ ਜਾਂ ਦੋਏ ਕਰਨੇ ਨੇ। ਜਾਣੀ ਮੇਰਾ ਮਤਲਬ ਸੀਗਾ ਵੀ ਜੇ ਆਪਾਂ ਚੰਗੀ ਤਰ੍ਹਾਂ ਘੁੰਮਣਾ ਸ਼੍ਰੀਨਗਰ ਤੋਂ ਹੋਰ ਗੁਲਮਾਰਗ ਵਗੈਰਾ, ਤਾਂ 7-8 ਦਿਨ ਦਾ ਖੁੱਲ੍ਹਾ ਸਮਾਂ ਲੈ ਕੇ ਚੱਲੋ। ਉਹ ਤੁਹਾਡਾ ਵੱਡਾ ਟੂਰ ਨਹੀਂ, ਚਾਹੇ ਤੁਸੀਂ 2 ਜਾਂ 3 ਦਿਨ ਦੇ ਵਿੱਚ ਵੀ ਮੁੜ ਸਕਦੇ ਹੋ, ਕੋਈ ਵੱਡੀ ਗੱਲ ਨਹੀਂ। ਬਾਕੀ ਗਾਹਾਂ ਆ ਜਾਓ, ਆਪਾਂ ਗਾਹਾਂ ਹੋਰ ਦੇਖਦੇ ਹਾਂ। ਬਾਈ ਆਹ ਆ ਗਏ ਆਪਾਂ ਪਹਿਲਗਾਮ ਦੇ ਵਿੱਚ। ਆ ਮਾਰਿਓ ਮਾੜੀ ਪਹਿਲਗਾਮ ਦੇ ਵਿੱਚ ਨਿਗਾਹ, ਦੇਖੋ ਚਾਰੇ ਪਾਸੇ ਪਹਾੜ, ਬਰਫ਼ ਦੇ ਲੱਦੇ ਹੋਏ ਪਹਾੜ ਨੇ। ਆਹ ਦੇਖ ਲਓ ਤੁਸੀਂ, ਸਾਹਮਣੇ ਦੇਖ ਲਓ। ਇਹ ਬਾਈ ਕਹਿੰਦੇ ਪੂਰਾ ਖੂਬਸੂਰਤ ਏਰੀਆ। ਜਿਹੜਾ ਪਹਿਲਗਾਮ ਦੇਖਿਆ ਜਾਂਦਾ ਨਾ ਬਾਈ, ਮੇਨ ਲੋਕ ਪਹਿਲਗਾਮ ਨੂੰ ਦੇਖਣ ਆਉਂਦੇ ਨੇ, ਉਹ ਇੱਥੋਂ ਹੀ ਦੇਖਣ ਆਉਂਦੇ ਨੇ। ਇੱਥੇ ਖੱਚਰਾਂ ਦੇ ਉੱਪਰ ਚੜ੍ਹ ਚੁੜ੍ਹ ਕੇ ਜਾਣਾ ਪੈਂਦਾ ਉੱਪਰ ਜਿਹੜੇ ਪੁਆਇੰਟ ਬਣੇ ਨੇ, ਪਰ ਆਪਾਂ ਪੈਦਲ ਹੀ ਦੇਖਾਂਗੇ ਵੀ ਤੁਰ ਕੇ ਜਿੱਥੇ ਤੱਕ ਜਾਇਆ ਗਿਆ ਉੱਥੇ ਤੱਕ, ਕਿਉਂਕਿ ਆਪਣੇ ਤੁਹਾਨੂੰ ਪਤਾ ਸਮੇਂ ਦੀ ਪ੍ਰੋਬਲਮ ਹੁੰਦੀ ਆ। ਇਦੋਂ ਬਾਅਦ ਆਪਾਂ ਨੇ ਫੇਰ ਕਿਤੇ ਜਾਣਾ ਹੈ, ਕੋਈ ਅਗਲੀ ਡੈਸਟੀਨੇਸ਼ਨ ਦੇਖਣੀ ਆ। ਆਜੋ ਫਿਰ, ਜਿਹੜਾ ਗਾਹਾਂ ਆਈ ਗਿਆ ਆਪਾਂ ਤੁਹਾਨੂੰ ਦਿਖਾਈ ਜਾਵਾਂਗੇ। ਰੂਟ ਦੇਖ ਲਓ ਬਾਈ ਤੁਸੀਂ, ਉਰੇ ਕਿੰਨੀਆਂ ਕੁ ਬੱਸਾਂ ਗੱਡੀਆਂ ਖੜੀਆਂ ਨੇ। ਤੇ ਮੇਨ ਬਾਈ ਅਸੀਂ ਇੱਕ ਹੋਰ ਚੀਜ਼ ਇੱਥੇ ਦੇਖੀ ਆ, ਇੱਥੇ ਸਭ ਤੋਂ ਬੜੀ ਚੀਜ਼ ਦੇਖੀ ਆ ਨਾ, ਇੱਥੇ ਸਾਊਥ ਦੇ ਲੋਕ ਜ਼ਿਆਦਾ ਆਉਂਦੇ ਨੇ। ਸਾਊਥ ਦੇ ਲੋਕ ਬਹੁਤ ਜ਼ਿਆਦਾ ਆਉਂਦੇ ਨੇ, ਕਰਨਾਟਕਾ, ਤਾਮਿਲਨਾਡੂ, ਇਹ ਏਰੀਆ ਦੇ ਲੋਕ ਜ਼ਿਆਦਾ ਇੱਥੇ ਵਿਜ਼ਿਟ ਕਰਦੇ ਨੇ। ਹਾਂ, ਪੰਜਾਬੀ ਬਹੁਤ ਘੱਟ ਦਿਖਦਾ ਬਾਈ ਉਰੇ। ਤੇ ਨੰਬਰ 2 ਬਾਈ ਉਰੇ ਫਿਰ ਯਾਤਰਾ ਵੀ ਹੈ ਨਾ, ਜਿਹੜੀ ਅਮਰਨਾਥ ਯਾਤਰਾ ਹੈ, ਉਹ ਇਹੀ ਰੂਟ ਆ ਅਮਰਨਾਥ ਯਾਤਰਾ ਦਾ। ਇਸ ਕਰਕੇ ਵੀ ਉਰੇ ਮਾੜਾ ਜਿਹਾ ਇਕੱਠ ਜ਼ਿਆਦਾ ਰਹਿੰਦਾ ਚਾਰੇ ਪਾਸੇ, ਵੀ ਇੱਥੋਂ ਨਾਲੇ ਤਾਂ ਲੋਕ ਅਮਰਨਾਥ ਯਾਤਰਾ ਕਰੇ ਆਉਂਦੇ ਨੇ ਤੇ ਉਦੋਂ ਬਾਅਦ ਇੱਥੇ ਫਿਰ ਜਿੱਥੇ ਘੁੰਮਣ ਵਾਲੀਆਂ ਜਗ੍ਹਾ ਨੇ ਘੁੰਮਦੇ ਨੇ। ਆਜੋ ਆਪਾਂ ਫਿਰ ਗਾਹਾਂ ਚੱਲਦੇ ਹਾਂ, ਤੁਹਾਨੂੰ ਮੈਂ ਗਾਹਾਂ ਦਿਖਾਉਣਾ, ਆਪਾਂ ਕਿੱਥੇ ਤੱਕ ਜਾਵਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਆਜੋ ਫਿਰ। ਬਾਈ ਆਪਾਂ ਇੱਥੋਂ ਟਰੈਕ ਸਟਾਰਟ ਕਰਿਆ ਉੱਪਰਲੀ। ਉੱਪਰਲੀ ਕਹਿੰਦੇ ਬੜੀਆਂ ਵਾਦੀਆਂ ਆ ਜਾਂਦੀਆਂ ਨੇ, ਉਹਨੂੰ ਮਿੰਨੀ ਸਵਿਟਜ਼ਰਲੈਂਡ ਕਿਹਾ ਜਾਂਦਾ। ਵੈਸੇ ਤਾਂ ਲੋਕ ਇੱਥੇ ਖੱਚਰਾਂ ਰਾਹੀਂ ਜਾਂਦੇ ਨੇ, ਪਰ ਆਪਾਂ ਨੇ ਸੋਚਿਆ, ਹਰਭੇਜ ਕਹਿੰਦਾ ਆਪਾਂ ਪੈਦਲ ਹੀ ਜਾਣਾ, ਜਿੱਥੇ ਤੱਕ ਜਾ ਹੋਇਆ ਕਹਿੰਦਾ ਪੈਦਲ ਹੀ ਜਾਣਾ। ਉਹ ਉਧਰ ਗੋਪੀ ਖੜਾ ਐਂਗਲ ਲਾਈ। ਤੇ ਬਾਕੀ ਬਾਈ ਦਾ ਹੀ ਤਮੰਨਾ ਹੁੰਦੀ ਆ ਵੀ ਜਿੰਨਾ ਆਪਾਂ ਕਰ ਸਕੀਏ ਟਰੈਕ, ਬਾਈ ਦਾ ਮਨ ਖੁਸ਼ ਹੁੰਦਾ ਵੀ ਟਰੈਕ ਨਾਲ। ਆਪਾਂ ਇਸ ਕਰਕੇ ਟਰੈਕਿੰਗ ਹੀ ਕਰੀਦੀ ਆ, ਜਿਹਦੇ ਨਾਲ ਅਸੀਂ ਆ ਗਿਆ ਹਰਭੇਜ ਬਾਈ, ਬਾਕੀ ਇਹ ਤੁਹਾਨੂੰ ਦੱਸ ਦੂਗਾ।
ਦੇਖ, ਮੇਰੀ ਵੱਡੀ ਗੱਲ ਇਹ ਆ, ਇਸ ਥਾਂ ਤੇ ਗੁਰੂ ਨਾਨਕ ਪਾਤਸ਼ਾਹ ਆਏ ਸੀ ਤੀਜੀ ਉਦਾਸੀ ਵੇਲੇ।
ਬਿਲਕੁਲ।
ਤੇ ਵੱਡੀ ਗੱਲ ਇਹ ਆ ਵੀ ਉਹਨਾਂ ਵਿੱਚ ਗੁਰੂ ਸਾਹਿਬ ਵੀ ਤੁਰੇ ਉਹਨਾਂ ਰਾਹਾਂ ਤੇ, ਤੇ ਆਪਾਂ ਜਿੰਨਾ ਕੁ ਹੋ ਸਕੇ ਆਪਾਂ ਰੇਸ ਤਾਂ ਕੀ ਕਰ ਸਕਦੇ ਆ ਨਾ, ਔਕਾਤ ਹੀ ਕੀ ਆ।
ਨਹੀਂ, ਕੋਈ ਔਕਾਤ ਨਹੀਂ ਬਾਈ।
ਪਰ ਗੱਲ ਇਹ ਆ ਵੀ ਜਿੰਨਾ ਕੁ ਤੁਰ ਸਕਦਾ ਥੋੜਾ ਘਣਾ ਤੁਰੀਏ, ਨਾਲ ਫਿਟਨੈਸ ਬਣੂ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਨਜ਼ਾਰਾ ਲੈਣ ਆਏ ਆ ਕੁਦਰਤ ਦਾ।
ਹਾਂ।
ਸਾਹ ਗਮੜ ਘੁਮੜ ਕੀ ਹੋਵਾਂਗੇ, ਕੋਈ ਹਵਾ ਦਾ ਬੁੱਲਾ ਆਊਗਾ, ਕੋਈ ਚੰਗੀ ਆਕਸੀਜਨ ਹੀ ਅੰਦਰ ਜਾਊਗੀ।
ਬਿਲਕੁਲ ਬਾਈ, ਹੁਣ ਆਪਾਂ ਦੇਖੇ ਹੀ ਆਉਂਦੇ ਪਏ।
ਹਾਂ, ਇੱਕ ਹੋਰ ਦੱਸਦਾ, ਪਹਿਲਗਾਮ ਸ਼ਬਦ ਕਸ਼ਮੀਰੀ ਆ।
ਓਕੇ।
ਇਹਦਾ ਮਤਲਬ ਹੁੰਦਾ ਵਾ ਚਰਵਾਹਾ। ਇਹ ਚਰਵਾਹਿਆਂ ਦਾ ਪਿੰਡ ਆ।
ਠੀਕ ਆ।
ਇੱਥੇ ਘਾਹ ਬਹੁਤ ਹੁੰਦਾ ਵਾ, ਮਤਲਬ ਚਰਵਾਹੇ ਇੱਧਰ ਆਪਦੀਆਂ ਭੇਡ ਬੱਕਰੀਆਂ ਜਾਨਵਰ ਲੈ ਆਉਂਦੇ ਆ ਤੇ ਇੱਥੇ ਫਿਰ ਉਹ ਚਾਰਦੇ ਆ।
ਠੀਕ ਆ ਜੀ। ਓਕੇ।
ਪਹਿਲਗਾਮ।
ਚਲੋ ਫਿਰ ਹੁਣ ਆਪਾਂ ਦੇਖੀਏ ਉੱਪਰ ਚੱਲ ਕੇ।
ਚਲੋ ਆ ਚੱਲਦੇ ਆ ਇੱਧਰਲੇ ਪਾਸੇ। ਗੋਪੀ ਵੀਰੇ ਸਟਾਰਟ ਕਰਿਓ ਕੈਮਰਾ,
ਚਲੋ ਜੀ, ਚਲੋ ਫਿਰ ਹੁਣ ਆਪਾਂ ਚੱਲੀਏ ਉੱਪਰ ਨੂੰ, ਦੇਖਦੇ ਹਾਂ ਟਰੈਕਿੰਗ ਕਰਦੇ ਉੱਪਰ ਨੂੰ ਜਾ ਰਹੇ ਹਾਂ ਤੇ ਉੱਪਰ ਜਾ ਕੇ ਇੱਥੇ ਰੁਕੇ ਤੁਹਾਨੂੰ ਫੇਰ ਦਿਖਾਵਾਂਗੇ।
ਆ ਵਿਊ ਸ਼ਾਨਦਾਰ ਜਿਹਾ ਲੈ ਲਿਓ।
ਇਹ ਦਰਸ਼ਕੋ ਆ ਜਾਂਦਾ ਪੈਦਲ ਟਰੈਕ, ਜਿਹੜਾ ਆਪਾਂ ਇਹ ਕਹਿੰਦੇ ਨੇ ਵੀ ਮਿੰਨੀ ਸਵਿਟਜ਼ਰਲੈਂਡ। ਦੋ ਤਿੰਨ ਟਰੈਕ ਨੇ ਉੱਪਰ। ਵੈਸੇ ਮੈਨੂੰ ਤਾਂ ਲੱਗਦਾ ਨਹੀਂ ਬਰਫ਼ ਬਰਫ਼ 'ਚ ਲੈ ਕੇ ਜਾਂਦੇ ਹੋਣਗੇ, ਬਰਫ਼ ਤੁਹਾਨੂੰ ਆਪਾਂ ਪਹਿਲਾਂ ਦਿਖਾਈ ਆ ਉੱਧਰ। ਬਰਫ਼ ਦੀ ਹਾਈਟ ਕਾਫੀ ਉੱਚੀ ਪੈ ਜਾਂਦੀ ਆ, ਪਰ ਇਹ ਘਾਟੀ ਆ ਇਹ ਜਿਹੜੀ ਸਾਰੀ ਦਿਖਾਉਂਦੇ ਨੇ, ਇਹ 1000 ਕੁ ਰੁਪਏ ਦੇ ਵਿੱਚ ਲੈਣਗੇ, ਹੁਣ ਤਾਂ 1500-2500 ਕਹਿੰਦੇ ਨੇ ਇਹ ਘੋੜਿਆਂ ਵਾਲੇ, ਪਰ ਆਪਾਂ ਸਾਰਾ ਇਹ ਤੁਰ ਕੇ ਕਵਰ ਕਰਕੇ ਆਏ ਆ। ਇਹ ਸਾਰਾ ਆਪਾਂ ਪੈਦਲ ਕਵਰ ਕਰਿਆ ਏ। ਆਹ ਦੇਖੋ ਲੋਕ ਜਾ ਰਹੇ ਨੇ, ਤੁਹਾਨੂੰ ਦਿਖਦੇ ਹੋਣਗੇ ਘੋੜਿਆਂ ਤੇ, ਪਰ ਆਪਾਂ ਸਾਰਾ ਇਹ ਪੈਦਲ ਕਰਿਆ। ਇਹ ਹੈ ਬਾਈ ਜੇ ਕਸ਼ਮੀਰ ਨੂੰ ਸਵਰਗ ਕਿਹਾ ਗਿਆ ਨਾ ਧਰਤੀ ਦਾ, ਜਹਾਂਗੀਰ ਨੇ ਕਿਹਾ ਸੀ ਇਹ ਲਫ਼ਜ਼ ਵੀ ਇਹ ਧਰਤੀ ਤੇ ਸਵਰਗ ਤਾਂ ਇੱਥੇ ਹੀ ਆ, ਇੱਥੇ ਹੀ ਆ, ਇੱਥੇ ਹੀ ਆ। ਬਿਲਕੁਲ ਬਾਈ ਉਰੇ ਆ, ਤੁਸੀਂ ਘੁੰਮਣਾ ਚਾਹੁੰਦੇ ਹੋ ਇੱਥੇ ਤਾਂ ਤੁਸੀਂ ਆ ਸਕਦੇ ਹੋ ਤੇ ਟੂਰ ਤੇ। ਬਾਕੀ ਆ ਜਾਓ ਆਪਾਂ ਗਾਹਾਂ ਚੱਲਦੇ ਹਾਂ, ਗਾਹਾਂ ਦੇਖਦੇ ਹਾਂ।
ਪਹਿਲਗਾਮ ਆ ਗਏ ਆ।
ਆ ਚਲੋ ਹੁਣ ਬਾਈ ਆਪਾਂ ਥੱਲੇ ਥੱਲੇ ਨੂੰ ਚੱਲਦੇ ਹਾਂ, ਥੱਲੇ ਵਾਲੇ ਪਾਸੇ ਨੂੰ ਚੱਲਦੇ ਹਾਂ। ਹਰਭੇਜ ਉੱਧਰ ਦੇਖ ਲਓ ਨਜ਼ਾਰੇ ਲੈਂਦਾ ਫਿਰਦਾ, ਨਾਲੇ ਵੀਡੀਓ ਬਣਾਉਂਦਾ ਫਿਰਦਾ। ਇਹਨੂੰ ਬਾਈ ਨਾ ਹਰਭੇਜ ਨੂੰ ਨਾ ਪੁੱਠੇ ਪੁੱਠੇ ਕੰਮਾਂ ਦੀ ਆਦਤ ਬਹੁਤ ਆ ਇਹਨੂੰ। ਕਦੇ ਇਹਨੇ ਪਾਣੀ 'ਚ ਵੜ ਜਾਣਾ, ਕਦੇ ਕਿਤੇ। ਇਹਨੇ ਔਖੀਆਂ ਰਾਹਾਂ ਨੂੰ ਚੱਲਣਾ, ਜਿੰਨੀਆਂ ਔਖੀਆਂ ਰਾਹਾਂ ਇਹਨੂੰ ਸੋਹਣੀਆਂ ਲੱਗਦੀਆਂ ਨੇ ਬਾਈ, ਔਖੀਆਂ ਰਾਹਾਂ ਦੇ ਵਿੱਚ ਚੱਲਣਾ ਇਹਨੇ ਇਹਦੇ ਲਈ। ਬਾਕੀ ਤੁਸੀਂ ਆਹ ਦੇਖ ਲਓ, ਇਹ ਬਾਈ ਪਹਿਲਗਾਮ ਘਾਟੀ ਸੀ ਜਿਹੜੀ ਤੁਹਾਨੂੰ ਦਿਖਾਈ ਆ। ਇੱਥੇ ਤੁਸੀਂ ਖਰਚਾ ਲਾ ਲਓ ਵੀ ਜੇ ਤਾਂ ਤੁਸੀਂ ਮੋਟਰਸਾਈਕਲਾਂ ਤੇ ਆ ਰਹੇ ਹੋ ਤਾਂ ਉਹ ਤੇਲ ਲਾ ਲਓ ਵੀ ਲਾ ਲਓ 200-250 ਕਿਲੋਮੀਟਰ ਪੈ ਜਾਂਦਾ ਹੋਣਾ। ਤੇ ਬਾਈ ਕਮਰਾ ਇੱਥੇ ਜੇ ਤੁਸੀਂ ਲਵੋ ਤਾਂ ਕੋਈ ਨਹੀਂ ਹੈਗਾ 1500 ਰੁਪਏ, ਜੇ ਤੁਸੀਂ ਉਹ ਤੁਹਾਡੇ ਹਿਸਾਬ ਨਾਲ ਵੀ ਸਟਾਰਟਿੰਗ 1000-1500 ਤੋਂ ਹੋ ਜਾਂਦੀ ਆ। ਬਾਕੀ ਆਪਣੀ ਜੇਬ ਦੱਸਦੀ ਆ ਵੀ ਤੁਸੀਂ ਕਿੰਨਾ ਕੁ ਲਾਉਣਾ ਇੱਥੇ। ਤੇ ਬਾਕੀ ਘੁੰਮਣ ਫਿਰਨ ਦਾ ਤਾਂ ਬਾਈ ਆਪਾਂ ਇੱਥੋਂ ਬੱਸਾਂ ਵੀ ਲੈ ਸਕਦੇ ਹਾਂ ਜੇ ਤੁਸੀਂ ਬੱਸਾਂ ਨੇ, ਨਹੀਂ ਤਾਂ ਵੈਸੇ ਮੋਟਰਸਾਈਕਲ ਤੇ ਵੀ ਕੋਈ ਮਾੜਾ ਨਹੀਂ, ਪਰ ਬਾਈ ਇਹ ਰਸਤੇ ਆਪਾਂ ਨੂੰ ਮਾੜਾ ਜਿਹਾ ਦੂਰ ਜ਼ਰੂਰ ਪੈ ਜਾਂਦਾ, ਪਰ ਖੂਬਸੂਰਤੀ ਬਹੁਤ ਜ਼ਿਆਦਾ ਬਾਈ ਕਸ਼ਮੀਰ ਦੇ ਵਿੱਚ। ਹੁਣ ਆਪਾਂ ਕੋਈ ਅਗਲੀ ਵੀਡੀਓ ਲੈ ਕੇ ਮਿਲਦੇ ਹਾਂ, ਕਿਸੇ ਹੋਰ ਹਿਲ ਸਟੇਸ਼ਨ ਤੇ ਚੱਲਦੇ ਹਾਂ। ਮਿਹਰਬਾਨੀ, ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਵੀਰੇ। ਐਡੀ ਦੂਰ ਆਉਂਦੇ ਆਪਾਂ ਤੁਹਾਡੇ ਲਈ ਵੀਡੀਓ ਬਣਾਉਣ ਆਉਂਦੇ ਹਾਂ ਵੀ ਤੁਹਾਨੂੰ ਦਿਖਾ ਸਕੀਏ, ਵੀ ਰਸਤਾ ਸੇਧ ਦੇ ਸਕੀਏ ਵੀ ਤੁਹਾਨੂੰ ਵੀ ਜਾਂ ਸੋਨੀ ਜਾ ਸਕਦਾ ਯਾਰ, ਆਪਣੇ ਲਈ ਕੀ ਗੱਲ ਆ, ਇਹ ਚੀਜ਼ ਆ। ਚੰਗਾ ਵੀਰ, ਮਿਹਰਬਾਨੀ, ਧੰਨਵਾਦ।